ਹੈਲੋ, ਕਿਵੇਂ ਦੋਸਤੋ, ਸਾਰੇ ਠੀਕ ਠਾਕ ਹੋ? ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਇੱਕ ਜੋ ਕਿ ਬੱਕਰੀਆਂ ਦਾ ਇੱਜੜ ਰੱਖਦੇ ਨੇ ਤੇ ਭੇਡਾਂ ਦਾ ਪਾਲਣ ਵੀ ਕਰਦੇ ਨੇ, ਤੇ ਉਹਨਾਂ ਕੋਲੇ ਕਿੰਨੀਆਂ ਬੱਕਰੀਆਂ ਨੇ ਤੇ ਕਿੰਨੀਆਂ ਭੇਡਾਂ ਨੇ, ਕੀ ਉਹਨਾਂ ਦੇ ਲਾਭ ਨੇ ਤੇ ਕੀ ਹਾਨੀਆਂ ਨੇ, ਤੁਹਾਨੂੰ ਉਹਨਾਂ ਬਾਰੇ ਪੂਰੀ ਜਾਣਕਾਰੀ ਜ਼ਰੂਰ ਦੇਵਾਂਗੇ। ਤੇ ਬਾਕੀ ਉਹਨਾਂ ਨਾਲ ਸਾਰੀਆਂ ਗੱਲਾਂ ਖਾਦ ਖੁਰਾਕ ਬਾਰੇ, ਕੀ ਪਾਲਣ ਪੋਸ਼ਣ ਤੇ ਕਿੰਨਾ ਖਰਚਾ ਆਉਂਦਾ, ਕਿੰਨਾ ਵਾਧਾ, ਕਿੰਨਾ ਕੀ ਕਰਦੇ ਨੇ ਉਹ, ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦੇ- ਦੇਵਾਂਗੇ। ਆਓ ਤੁਹਾਨੂੰ ਉਹਨਾਂ ਨੂੰ ਮਿਲਾਉਂਦੇ ਹਾਂ। ਹਾਂਜੀ, ਇਹ ਨੇਗੇ ਸਾਡੇ ਸਤਰੂਦੀਨ ਜੀ। ਲਓ ਤੁਹਾਨੂੰ ਹੁਣੇ ਆਪਣੀਆਂ ਬੱਕਰੀਆਂ ਬਾਰੇ ਸਮਝਾਉਣਗੇ, ਕਿੰਨੀਆਂ ਬੱਕਰੀਆਂ ਨੇ ਇਹਨਾਂ ਦੇ ਕੋਲੇ ਤੇ ਉਹਨਾਂ ਬਾਰੇ ਨਸਲ ਬਾਰੇ ਸਮਝਾਉਣਗੇ। ਤੇ ਆਓ ਤੁਹਾਨੂੰ ਹੁਣ ਇਹ ਬੱਕਰੀਆਂ ਬਾਰੇ ਲੈ ਕੇ ਆਓ ਜੀ। ਦੱਸੋ ਜੀ ਆਪਣੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸਦਰਦੀਨ ਹੈ ਜੀ।
ਹਾਂਜੀ, ਤੇ ਕਿਹੜੀਆਂ ਕਿਹੜੀਆਂ ਨਸਲਾਂ ਨੇ ਤੁਹਾਡੇ ਕੋਲੇ, ਮਾੜਾ ਜਿਹਾ ਉਹਨਾਂ ਦਾ ਦਰਸ਼ਨ ਕਰਾ ਦਿਓ।
ਆਪਣੇ ਲਵੇ ਵੀਰੇ ਅੰਬਰਸਰੀ ਨੇ ਜੀ।
ਅੰਮ੍ਰਿਤਸਰੀ ਨੇ ਜੀ?
ਹਾਂ ਹਾਂ ਵੀਰੇ।
ਅੰਮ੍ਰਿਤਸਰੀ ਬੀਟਲ। ਤੇ ਕੱਲੀ ਬੀਟਲ ਨਹੀਂ ਹੈਗੀ?
ਨਾ, ਬੀਟਲਾਂ ਨੂੰ ਯਾਰ ਅੰਬਰਸਰੀਆਂ ਕਹਿੰਦੇ ਨੇ ਵੀਰੇ।
ਠੀਕ ਹੈ ਜੀ। ਹਾਂ ਸ਼ੁਰੂ ਕਰ। ਹਾਂ ਦੱਸ ਵੀਰੇ, ਕੀ ਪਹਿਚਾਣ ਹੈ ਇਹਦੀ ਅੰਮ੍ਰਿਤਸਰੀ ਬੀਟਲ ਦੀ?
ਬੀਟਲ ਦੀ ਤਾਂ ਪਛਾਣ ਤਾਂ ਇਹੀ ਆ ਵੀਰੇ, ਇਹ ਪਤਲੇ ਜਿਹੇ ਪਿੰਡੇ ਦੀ ਹੁੰਦੀ ਆ।
ਅੱਛਾ।
ਠੀਕ ਆ ਕਿ ਨਾ ਗੱਲ?
ਹਾਂ,
ਹੋਰ ਬੱਕਰੀਆਂ ਨੂੰ ਇਹਦਾ ਡਿਜ਼ਾਈਨ ਅੱਡੇ ਹੁੰਦਾ, ਹਾਂ, ਜਿਵੇਂ ਕੰਨ ਲੰਬੇ, ਮੂੰਹ ਸੁਨੱਖਾ ਇਹਦਾ, ਪਿੰਡੇ ਦੀ ਸੋਹਣੀ ਜੱਤਲ ਜੀ ਨਹੀਂ ਹੁੰਦੀ, ਸਾਫ਼ ਹੁੰਦੀ ਆ, ਸਕੀਨ ਹੁੰਦੀ ਆ।
ਅਲੱਗ ਡਿਜ਼ਾਈਨ ਹੁੰਦਾ। ਕੀ ਡਿਜ਼ਾਈਨ, ਮਤਲਬ ਕਿ ਕੰਨ ਲੰਮੇ ਹੁੰਦੇ ਆ? ਠੀਕ ਹੈ। ਠੀਕ ਹੈ। ਠੀਕ ਹੈ।
ਐਂ ਆ ਵੀਰੇ ਗੱਲ।
ਠੀਕ ਹੈ। ਉਹ ਕਿੰਨੀ ਕੁ ਕੀਮਤ ਹੁੰਦੀ ਹੈ ਇਹਦੀ?
ਇਹਦੀ ਕੀਮਤ ਹੁਣ ਤਾਂ ਬ- ਹਿਸਾਬ ਦੇ ਨਾਲ ਬੱਤ ਦੀ ਆ, ਪੱਚੀ ਤੀਹ ਹਜ਼ਾਰ ਦੀ ਬੱਕਰੀ ਆ ਜਾਂਦੀ, ਬੱਕਰੀ ਆ ਜਾਂਦੀ।
ਪੱਚੀ ਤੀਹ ਹਜ਼ਾਰ ਦੇ ਵਿੱਚ ਆਪਾਂ ਖਰੀਦ ਸਕਦੇ ਹਾਂ।
ਹਾਂ
ਠੀਕ ਹੈ ਜੀ।
ਵੀ ਵੀਰੇ ਇਹੀ ਆ ਅੰਬਰਸਰੀ ਆ।
ਇਹ ਵੀ ਇਹੀ ਆ ਅੰਮ੍ਰਿਤਸਰੀ ਬੀਟਲ।
ਹਾਂ ਹਾਂ ਬਾਈ।
ਠੀਕ ਹੈ ਜੀ।
ਹਾਂ ਜੀ।
ਇਹ ਕੀ ਆ, ਪੱਠ ਹੈ?
ਇਹ ਪੱਠ ਆ ਵੀਰੇ।
ਠੀਕ ਹੈ।
ਇਹ ਸੂਈ ਹੋਈ ਆ ਊਂ ਤਾਂ, ਅੱਸੂ ਦੀ ਸੂਈ ਹੋਈ ਆ ਇਹ।
ਅੱਛਾ ਜੀ। ਠੀਕ ਹੈ।
ਹਾਂ ਬਾਈ।
ਬਲਕਿ ਹੋ ਗਏ ਤਿੰਨ ਤਿੰਨ ਮਹੀਨੇ ਹੋ ਗਏ ਸੂਈ ਨੂੰ।
ਹਾਂ ਹਾਂ, ਤਿੰਨ ਸਾਢੇ ਤਿੰਨ ਮਹੀਨੇ ਹੋ ਗਏ।
ਅੱਛਾ, ਕਿੰਨੇ ਮੇਮਣੇ ਦਿੰਦੀ ਹੈ ਇਹ?
ਇਹਦੇ ਦੋ ਤੀ ਵੀਰੇ।
ਦੋ ਹੈ।
ਹਾਂ ਬਾਈ।
ਠੀਕ ਹੈ। ਤੇ ਅਗਲੀ?
ਵੀਰੇ
ਠੀਕ ਹੈ ਜੀ।
ਇਹ ਹੁਣ ਸੂਈ ਆ, ਇਹਦੇ ਦੋ ਮੇਮਣੇ ਨੇ।
ਠੀਕ ਹੈ।
ਹਾਂ ਜੀ।
ਇਹਦੀ ਦੋ ਨੇ।
ਹਾਂ ਜੀ।
ਠੀਕ ਹੈ। ਕਿੰਨਾ ਕੁ ਦੁੱਧ ਦੇ ਦਿੰਦੀ ਆ?
ਦੁੱਧ ਤਾਂ ਵੀਰੇ ਸੇਵਾ ਨਾਲ ਵਧੀਆ ਬੱਚੇ ਪਾਲੀ ਜਾਂਦੀਆਂ ਨੇ।
ਬਸ ਬੱਚੇ ਬੱਚੇ ਦੀ ਨੇ ਉਹ ਮਾੜਾ ਮੋਟਾ ਘਰੇ ਵਰਤਣ ਨੂੰ ਨੇ
ਹਾਂ, ਊਂ ਤਾਂ ਵੀਰੇ ਆਹ ਰੁੱਤ 'ਚ ਨਹੀਂ ਦਿੰਦੀਆਂ ਬੱਕਰੀਆਂ ਦੁੱਧ ਨਾ, ਇਹ ਰੁੱਤ 'ਚ ਨਹੀਂ ਦਿੰਦੀਆਂ।
ਦਿੰਦੇ ਨਹੀਂ ਹੈਗੇ?
ਇਹ ਰੁ- ਇਹ ਰੁੱਤ 'ਚ ਤਾਂ ਬਸ ਬੱਚੇ ਬੁੱਚੇ ਪਾਲਦੀਆਂ ਨੇ ਆਪਦੇ।
ਠੀਕ ਹੈ। ਯਾਨੀ ਠੰਡ 'ਚ ਆ ਕੇ ਦੁੱਧ ਘੱਟ ਜਾਂਦਾ ਪਸ਼ੂ।
ਹਾਂ, ਇਹ ਘਟ ਜਾਂਦਾ। ਹਾਂ, ਬਾਕੀ ਇਹਨਾਂ ਚਰੇ ਦਾ ਵੀ ਲਾ ਲਾ, ਪਿੱਪਲ ਪੁੱਪਲ ਖਾਂਦੀਆਂ ਨੇ, ਜਿਵੇਂ ਬਰੋਟੇ ਬਰਾਟੇ ਖਾਂਦੀਆਂ ਨੇ।
ਠੀਕ ਹੈ ਜੀ।
ਦੁੱਧ ਤਾਂ ਜੇਠ ਹਾੜ ਤੇ ਫੱਗਣ ਚੇਤ ਚ ਉਦੋਂ ਦੇਣੀ ਆ ਵੀਰੇ।
ਇਹ ਸਾਰੀਆਂ ਅਹ, ਆਪਣੇ ਭੂਰੇ ਕਲਰ ਦੀ ਨੇ ਤੁਹਾਡੇ ਕੋਲ ਜ਼ਿਆਦਾਤਰ, ਹਨਾ?
ਇਹ ਵੀਰੇ ਇਹਨਾਂ, ਹਾਂ, ਸਾਡੇ ਲਵੇ ਬੋਕ ਡੱਬਾ ਸੀਗਾ, ਉਹਦੀ ਉਹ ਨਸਲ ਆ ਵੀ ਅਸੀਂ ਹੋਰ ਬੱਕਰਾ ਦਾ ਕੋਈ ਵਿੱਚ ਵਾੜਿਆ ਨਹੀਂ। ਉਹਦੀਆਂ ਵਿੱਚ ਭੂਰੀਆਂ, ਕਾਲੀਆਂ ਡੱਬੀਆਂ, ਲਾਲ ਡੱਬੀਆਂ, ਲਾਲ ਡੱਬਾ ਬੱਕਰਾ ਸੀ ਆ।
ਠੀਕ ਹੈ।
ਹੁਣ ਸਾਡੇ ਲਵੇ ਕਾਲਾ ਸੀ ਤਾਂ ਕਾਲੀਆਂ ਨੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ। ਇਹ ਕਿੰਨੇ ਸੂਏ ਜੀ?
ਇਹ ਵੀਰੇ ਹੈਗੀ ਆ ਚੌਥੇ ਕੁ ਸੂਏ।
ਚੌਥੇ ਸੂਏ।
ਹਾਂ, ਇਹ ਵੀ ਇਹ ਇਹਦੇ ਮੇਮਣੇ ਹਾਂ ਘਰੇ ਨੇ।
ਠੀਕ ਹੈ। ਇਹਨਾਂ ਦੇ ਮੇਮਣੇ ਵਗੈਰਾ ਘਰੇ ਨੇ ਹੈ?
ਇਹ ਵੀ ਕੱਤੇ ਦੀਆਂ ਸੂਈਆਂ ਹੋਈਆਂ ਨੇ, ਅੱਸੂ ਕੱਤੇ ਦੀਆਂ।
ਤਿੰਨ ਕੁ ਮਹੀਨੇ ਹੋ ਗਏ।
ਹਾਂ, ਕੁਛ ਬੱਕਰੀਆਂ ਹੁਣ ਸੂਈਆਂ ਨੇ, ਕੁਛ ਉਦੋਂ ਸਵਾ ਲੈਂਦੀਆਂ ਨੇ, ਫਿਰ ਚਾਹ ਚੂਹ ਦਾ ਡੰਗਾ ਲਾਈ ਜਾਂਦੀਆਂ ਨੇ ਛਾਲ 'ਚ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹੂੰ।
ਜਿਵੇਂ ਆਹ ਤਾਂ ਆਹ ਤਾਂ ਭੂਰੇ ਜਿਹਾ, ਆਹ ਕਲਰ ਕਿਹੜਾ ਹੋ ਗਿਆ?
ਇਹ ਲੋਹੀ ਆ ਵੀਰੇ।
ਲੋਹੀ ਕਲਰ ਕਹਿੰਦੇ ਇਹਨੂੰ ਹੈ।
ਹਾਂ ਜੀ, ਇਹ ਲੋਹੀ ਆ ਬਾਈ।
ਠੀਕ ਠੀਕ ਹੈ ਜੀ।
ਹਾਂ
ਤੇ ਦੁੱਧ ਸਾਰਿਆਂ ਦਾ ਇੱਕੋ ਜਿਹੀ ਆ?
ਹਾਂ ਵੀਰੇ,
ਤੇ ਹੁਣ ਸਰਦੀ ਦੇ ਵਿੱਚ, ਗਰਮੀ ਦੇ ਵਿੱਚ ਕਿੰਨਾ ਕੁ ਫਰਕ ਪੈ ਜਾਂਦਾ ਫਿਰ ਇਹਦਾ?
ਗਰਮੀ 'ਚ ਤਾਂ ਵਧੀਆ, ਅੱਧ ਨਾਲੋਂ ਵੱਧ ਫਰਕ ਪੈ ਜਾਂਦਾ।
ਵੱਧ ਤੋਂ ਵੱਧ ਬੱਕਰੀ ਕਿੰਨੇ, ਇੱਕ ਬੱਕਰੀ ਕਿੰਨਾ ਕੁ ਦੁੱਧ ਦਿੰਦੀ ਹੈ ਵੈਸੇ? ਚਾਰ ਲੀਟਰ ਦੇ ਆਸ-ਪਾਸ ਦੇ ਦਿੰਦੀ ਹੈ?
ਹਾਂ, ਦੇਣ ਦੀ ਦੇਣ ਦੀ ਆ ਬਾਈ।
ਠੀਕ ਹੈ, ਠੀਕ ਹੈ,
ਹੂੰ। ਵਧੀਆ ਸੇਬ ਹੈ ਨਾ, ਇੰਨਾ ਕੁ ਬੱਕਰੀ ਦੁੱਧ ਦੇਣ ਦੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹੂੰ ਹੂੰ।
ਤੇ ਤੁਹਾਡੇ ਕੋਲ ਜਿਹੜਾ ਬਰੀਡਰ ਆ ਉਹ ਕਿੱਥੇ ਹੈ ਜੀ?
ਆ ਵੀ ਲੋਹੀ ਆ ਤੇ ਆ ਵੀ ਲੋਹੀ।
ਇਹ ਸਹੀ ਵੀ ਲੋਈ ਆ। ਜਿਹੜਾ ਤੁਹਾਡਾ ਮੇਨ ਬਰੀਡਰ ਰੱਖਿਆ ਉਹ ਕਿੱਥੇ ਆ?
ਹੂੰ। ਉਹ ਇੱਥੇ ਬੈਠਾ ਵੀਰੇ ਵਿੱਚ,
ਆ ਉਹਨੂੰ ਲੈ ਕੇ ਆਓ ਮਾੜਾ ਜਿਹਾ, ਉਹ ਦਿਖਾਓ।
ਇਹਨੇ ਸੂਣਾ। ਹਾਂ ਜੀ,
ਹਾਂ, ਇਹ ਸੂਣ ਵਾਲੀ ਹੈ ਇਹ।
ਹਾਂ ਜੀ। ਇਹ ਚਿਰ ਦੀ ਨਵੀਂ ਆ, ਜਿਵੇਂ ਇਹ ਬਾਡੀ 'ਚ ਜਾ ਕੇ ਸੂਣਾ।
ਅੱਛਾ, ਥੋੜੇ ਚਿਰ ਦੀ ਕ੍ਰਾਸ ਹੋਈ ਆ।
ਐਤਕੀ ਨਾ ਬੱਕਰੀਆਂ ਪਾਲੀਆਂ ਦੀਆਂ ਬਹੁਤ ਘੱਟ ਖੜੀਆਂ ਨੇਗੀਆਂ ਨਵੀਆਂ ਹੋਣ ਤੇ।
ਠੀਕ ਹੈ, ਠੀਕ ਹੈ, ਠੀਕ
ਜਿਵੇਂ ਐਤਕੀ ਵਾਢੀ ਤੱਕ ਬੱਕਰੀਆਂ ਜਾਣਗੀਆਂ ਨੇ, ਲੋਹੜੀ ਵੇਲੇ ਆਵੇਂ ਬੱਕਰੀਆਂ ਸੂ ਪੈਂਦੀਆਂ ਨੇ।
ਠੀਕ।
ਐਤਕੀ ਨਵੀਆਂ ਕਰਾਉਣ ਵੇਲੇ।
ਇਹ ਹੈ ਜੀ ਬਰੀਡਰ ਹੈ।
ਹਾਂ ਜੀ,
ਤੇ ਕਿਹੜਾ ਇਹ ਅੰਬਰ ਅੰਮ੍ਰਿਤਸਰੀ ਬੀਟਲ ਦਾ ਵੀ?
ਹਾਂ ਹਾਂ, ਅੰਮ੍ਰਿਤਸਰੀ ਵੀਰੇ।
ਠੀਕ ਹੈ, ਠੀਕ ਹੈ।
ਹੂੰ। ਹੋਰ ਯਾਰ ਪੁਰਾਣੇ ਬੁੜੇ ਕਹਿੰਦੇ ਸੀ, ਹੁਣ ਸਾਡਾ ਤਾਂ ਇਹ ਦਾਦੀ ਲਾਹੀ ਕੰਮ ਆ, ਉਹ ਕਹਿੰਦੇ ਹੁੰਦੇ ਸੀ ਵੀ ਇਹ ਅੰਮ੍ਰਿਤਸਰ ਵਾਲਾ ਵਾ।
ਕਿੰਨੀ ਕੁ ਹੈ?
ਠੀਕ।
ਅਸੀਂ ਅੰਮ੍ਰਿਤਸਰ ਵਾਲੇ ਰੱਖਿਆ ਹੋਇਆ।
ਹਾਂ, ਇਹ ਤਾਂ ਹੁਣ ਡਾਕਟਰਾਂ ਨੇ ਬੀਟਲ ਬਣਾਤੀਆਂ, ਉਹੀ ਚੱਲਦੀਆਂ ਨੇ ਪੰਜਾਬ 'ਚ।
ਬਾਕੀ ਉਹੀ ਪਹਿਲੇ ਦਿਨ ਤੋਂ ਮਤਲਬ ਕਿ ਉਹੀ ਚਲਾ ਰਹੇ ਹੋ
ਪਾਕਿਸਤਾਨ 'ਚ ਨਹੀਂ ਕਹਿੰਦੇ ਹੁੰਦੇ ਪਾਕਿਸਤਾਨੀ ਵੀ ਅੰਮ੍ਰਿਤਸਰ ਤੋਂ ਆਈਆਂ ਹੋਈਆਂ ਨੇ।
ਪਾਕਿਸਤਾਨੀ ਬੀਟਲ? ਅੱਛਾ ਜੀ, ਅੰਮ੍ਰਿਤਸਰੀ ਬੀਟਲ।
ਹਾਂ,
ਠੀਕ ਹੈ। ਕਿੰਨੀ ਕੁ ਉਮਰ ਦਾ ਇਹ?
ਇਹ ਹੈਗਾ ਵੀਰੇ ਤਿੰਨ ਕੁ ਸਾਲ ਦਾ।
ਤਿੰਨ ਕੁ ਸਾਲ ਦਾ ਹੈ।
ਹਾਂ ਬਾਈ,
ਠੀਕ ਹੈ। ਕਿੰਨੀ ਕੁ ਉਮਰ ਹੁੰਦੀ ਹੈ ਵੈਸੇ ਇਹਦੀ?
ਇਹਦੀ ਉਮਰ ਤਾਂ ਯਾਰ ਜੈਮਤ ਜੀ ਤੋਂ ਬਚੀ ਹੁੰਦੀ ਹੈ ਚੌਦਾਂ ਪੰਦਰਾਂ ਸਾਲ।
ਚੌਦਾਂ ਪੰਦਰਾਂ ਸਾਲ।
ਹੂੰ, ਜੇ ਬਿਮਾਰੀਆਂ ਠਮਾਰੀਆਂ ਤੋਂ ਬਚ ਜੇ।
ਠੀਕ ਠੀਕ ਹੈ ਜੀ। ਵੈਸੇ ਬਿਮਾਰੀ ਇਹਨਾਂ ਨੂੰ ਆਉਂਦੀ ਕਿਹੜੀ ਕਿਹੜੀ ਹੈ?
ਬਿਮਾਰੀ ਤਾਂ ਯਾਰ ਇਹਨੂੰ ਸਾਰੀ ਓ ਪੈਂਦੀ ਹੈ ਸੱਜਰੀ।
ਸਾਰੀ ਹੈ, ਸਾਰੀ ਮਤਲਬ ਕਿ ਐ ਨਹੀਂ ਮਤਲਬ ਕਿ ਊਂ ਇਹਦਾ ਨਾਂ ਤਾਂ ਕੋਈ ਵੀ ਬਿਮਾਰੀ ਦਾ ਇੱਦਾਂ।
ਹਾਂ, ਬੰਦੇ ਵਾਲੇ ਹੀ ਕੰਮ ਆ ਇਹਨਾਂ ਨਾਲ ਨਾ। ਜਿਵੇਂ ਹੁਣ ਆ ਬੰਦਿਆਂ ਨੂੰ ਚਿਕਨਗੁਨੀਆ ਹੋਇਆ ਸੀਗਾ, ਉਦੋਂ ਪਹਿਲਾਂ ਪਸ਼ੂਆਂ ਨੂੰ ਪੈ ਗਿਆ ਸੀ ਇਹ।
ਆਹੋ, ਉਹ ਤਾਂ ਲੰਗੜਾ ਬੁਖਾਰ ਆ। ਠੀਕ ਹੈ।
ਬੱਕਰੀਆਂ ਦੇ ਜੋੜ ਖੜ ਗਏ, ਜਿਵੇਂ ਜਿਵੇਂ ਬੰਦਿਆਂ ਦੀ ਨੂੰ ਲੱਤਾਂ ਖੜਦੀਆਂ, ਬੰਦਿਆਂ ਦੇ ਬੱਕਰੀਆਂ ਦੇ ਭੈਣ ਚੋਦ ਦੇ ਗੋਡੇ ਸੁੱਜ ਕੇ ਚੰਗੀਆਂ ਭਲੀਆਂ ਦੇ ਏਡੇ ਏਡੇ ਹੋ ਗਏ, ਸਰੀਰ ਜਕੜ ਗਏ ਬੱਕਰੀਆਂ ਦੇ।
ਹਾਂਜੀ, ਠੀਕ ਹੈ, ਠੀਕ ਹੈ,
ਉਹ ਚਿਕਨਗੁਨੀ ਵਾਲਾ ਕੰਮ ਆ। ਬਿਮਾਰੀ ਤਾਂ ਇਹਨਾਂ ਨੂੰ ਯਾਰ ਬਾਹਲੀ ਪੈਂਦੀ ਆ ਬੱਕਰੀ ਨੂੰ, ਬੰਦੇ ਵਾਲੀ ਕੰਮ ਆ।
ਠੀਕ ਹੈ ਜੀ।
ਹੂੰ।
ਬਚਾਉਣੀ ਪੈਂਦੀ ਹੈ। ਕੋਈ ਇਹਨਾਂ ਦੇ ਟੀਕੇ ਟੂਕੇ ਪਹਿਲਾਂ ਲਵਾਉਣੇ, ਵੈਕਸੀਨ ਕਰਾਉਣਾ ਹਰ ਸਾਲ ਹੈ
ਹਾਂ ਹਾਂ, ਲਵਾਉਂਦੇ ਵੀਰੇ, ਸਾਡੇ ਡਾਕਟਰ ਹੈਗਾ ਸਰਕਾਰੀ 'ਚ।
ਸਰਕਾਰੀ 'ਚ?
ਹਾਂ, ਉਹ ਛੇਵੇਂ ਮਹੀਨੇ ਲਾ ਕੇ ਜਾਂਦਾ।
ਠੀਕ ਹੈ, ਸਾਰਿਆਂ ਦੀ ਲਾ।
ਹੂੰ।
ਠੀਕ ਹੈ। ਕਿਵੇਂ ਉਹ ਕੋਈ ਫ੍ਰੀ ਚਲਾਉਂਦਾ ਕਿ ਪੈਸੇ ਸਰਕਾਰੀ ਤੌਰ 'ਤੇ?
ਹਾਂ ਹਾਂ, ਫਰੀ 'ਚ ਵੀਰੇ। ਹਾਂ ਹਾਂ, ਫਰੀ 'ਚ।
ਠੀਕ ਹੈ, ਚਲੋ ਠੀਕ ਹੈ, ਵਧੀਆ।
ਹੂੰ। ਉਹਦਾ ਊਂ ਵੀ ਪਸ਼ੂ ਕੋਈ ਢਿੱਲਾ ਮੱਠਾ।
ਡੱਬੀ ਇਹ ਵੀ ਬੀਟਲ ਹੈ ਅੰਮ੍ਰਿਤਸਰੀ?
ਹਾਂ ਹਾਂ ਜੀ, ਹਾਂ ਜੀ।
ਠੀਕ ਹੈ, ਠੀਕ ਹੈ,
ਇਹ ਸੂਈ ਹੋਈ ਆ ਹੁਣ ਦੀ ਵੀਰੇ, ਇਹ ਹੁਣ ਦੀ ਸੂਈ ਆ।
ਠੀਕ ਹੈ। ਹੂੰ।
ਭੇਡਾਂ ਜਿਹੜੀ ਤੁਸੀਂ ਨੇ ਹੁਣ ਰੱਖੀ ਨੇ ਲੈ ਕੇ?
ਹਾਂ ਜੀ।
ਅੱਛਾ, ਭੇਡਾਂ ਵਾਲਾ ਕੰਮ ਹੁਣ ਸਟਾਰਟ ਕੀਤਾ ਤੇ ਬੱਕਰੀਆਂ ਪਹਿਲਾਂ ਸ਼ੁਰੂ ਤੋਂ ਨੇ।
ਹੂੰ। ਬੱਕਰੀਆਂ ਸ਼ੁਰੂ ਤੋਂ ਨੇ, ਪਹਿਲਾਂ ਭੇਡਾਂ ਵੀ ਸ਼ੁਰੂ ਦੀਆਂ, ਭੇਡਾਂ ਵਿੱਚੋਂ ਵਾਗੀਆਂ ਦੀਆਂ। ਉਰੇ ਆ,
ਠੀਕ ਹੈ।
ਬੱਕਰੀਆਂ ਵਿੱਚੋਂ ਬ- ਭੇਡਾਂ।
ਹਾਂ, ਇਹ ਕਿਹੜੀ ਹੈ ਵੀਰੇ?
ਇਹ ਮਹੰਤਾ ਬਾਈ, ਕੰਜ ਆ ਗਈ ਇਹ।
ਪੰਜ, ਜਿਵੇਂ ਆਪਣੇ ਮਹੰਤਾਂ ਦੇ ਨੇ।
ਹਾਂ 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 ਹਾਂ, ਇਹ ਪਿਓਰ ਆ ਬਾਈ।
ਅੱਛਾ, ਠੀਕ ਹੈ। ਇਹ ਉਹ ਰੱਖੀ ਹੈ ਤੁਹਾਡੀ?
ਹਾਂ, ਵਿੱਚ ਹੁੰਦੇ ਨੇ ਕਿ ਜਿਵੇਂ ਬੱਕਰੀਆਂ ਦੇ ਬੋਲੀ ਜਾਂਦੇ ਨੇ, ਇਹ ਪਿਓਰ ਅਸਲੀ ਮਹੰਤਾਂ ਚ।
ਅੱਛਾ, ਠੀਕ ਹੈ,
ਇਹਨੇ ਬੱਕਰੀਆਂ ਬੋਲੀ ਹੋ ਜੇ, ਬੋਕ ਬੋਲਿਆ ਬੋਲੂ ਬੱਕਰੀਆਂ ਮਗਰ ਇਹ ਸਾਈਡ ਤੇ ਹੋ ਕੇ ਖੜ ਜੂ, ਜਮੀ ਕੋਈ ਲੰਕ ਵੀ ਨਹੀਂ ਵੀ ਬੱਕਰੀ ਦੇ ਨੇੜੇ ਲੱਗ ਜੇ ਬੋਲੀ ਹੋਈ ਦੇ।
ਠੀਕ ਹੈ, ਠੀਕ ਹੈ। ਵੈਸੇ ਊਂ ਇਹਦੀ ਪਹਿਚਾਣ ਤੁਹਾਨੂੰ ਕਿੱਦਾਂ ਆ ਜਾਂਦੀ ਹੈ?
ਪਹਿਚਾਣ ਤਾਂ ਇਹਦੀ ਵੀਰੇ ਬਸ ਹਾਂ ਆਹ ਚੀਜ਼ ਤੋਂ ਆਉਂਦੀ ਆ ਇਹਦੀ।
ਪਿੱਛੇ ਤੋਂ ਆਉਂਦੀ ਹੈ? ਅੱਛਾ।
ਇਹਦਾ ਮੂੰਹ ਤਾਂ ਨੂੰ ਹੁੰਦਾ,
ਅੱਛਾ, ਆ ਪਿੱਛੇ ਵਾਲਾ ਪਾਸਾ ਦਿਖਾ ਦਾ।
ਇੱਥੋਂ ਇਹਦਾ ਮੂੰਹ ਤਾਂ ਨੂੰ ਹੁੰਦਾ, ਇਹਦੀ ਇਹੀ ਪਛਾਣ ਆ।
ਅੱਛਾ, ਤਾਂ ਮੂੰਹ ਤਾਹਾਂ ਨੂੰ ਹੁੰਦਾ, ਪਿਸ਼ਾਬ ਤਾਹਾਂ ਨੂੰ ਕਰਦੀ ਹੈ ਨਾ ਉੱਪਰ ਨੂੰ, ਬਾਕੀ ਬੱਕਰੀਆਂ ਥੱਲੇ ਨੂੰ ਕਰਦੀਆਂ ਨੇ।
ਹੂੰ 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 ਹੂੰ।
ਠੀਕ ਹੈ ਜੀ। ਅੱਛਾ, ਸੂਣ ਵਾਲੀ ਹੈ।
ਹਾਂ
ਕਿੰਨੇ ਇਹ ਛੇ ਮਹੀਨੇ ਬਾਅਦ ਸੂੰਦੀ ਹੈ?
ਹਾਂ, ਪੰਜ ਮਹੀਨੇ ਬਾਅਦ।
ਪੰਜ ਮਹੀਨੇ ਪੰਜ ਦਿਨਾਂ ਬਾਅਦ, ਇੰਨਾ ਟਾਈਮ ਹੀ ਹੁੰਦਾ ਬੀਟਲ ਦਾ।
ਹਾਂ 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 ਹਾਂ।
ਠੀਕ ਹੈ ਜੀ। ਕਿੰਨੇ ਦਿੰਦੀ ਹੈ ਪਹਿਲਾਂ ਇਹ ਬੱਚੇ?
ਇਹ ਕਦੇ ਇੱਕ ਵੀ ਦੇ ਦਿੰਦੀ ਆ, ਕਦੇ ਦੋ ਵੀ, ਇਹ ਕੁਦਰਤੀ ਕੰਮ ਆ।
ਅੱਛਾ, ਤਿੰਨ ਵੀ ਦੇ ਦਿੰਦੀ ਹੈ।
ਹੂੰ, ਤਿੰਨ ਵੀ ਦੇ ਦਿੰਦੀਆਂ
ਤੇ ਵੱਧ ਤੋਂ ਵੱਧ ਕਿੰਨੇ ਕੁ ਚਾਰ ਬੱਚੇ ਦਿੰਦੀ ਹੈ ਕਿ ਤਿੰਨ ਤੱਕ ਲਾਸਟ ਆ?
ਬੱਕਰੀਆਂ। ਹਾਂ, ਦੇ ਦਿੰਦੀਆਂ ਨੇ ਵੀਰੇ, ਚਾਰ ਚਾਰ ਮੇਮਣੇ ਦੇ ਦਿੰਦੀਆਂ ਨੇ।
ਚਾਰ ਚਾਰ ਮਹੀਨੇ ਨਹੀਂ ਦੇ ਦਿੰਦੇ ਨੇ।
ਹਾਂ।
ਠੀਕ ਹੈ, ਠੀਕ ਹੈ ਜੀ, ਚਲੋ ਵਧੀਆ।
ਹੂੰ ਹੂੰ।
ਤੇ ਜਿਹੜਾ ਇਹ ਫਿਰ
ਇਹੋ ਜਿਹੇ ਰੰਗ ਦਾ ਸਾਡਾ ਬੋਕ ਤੀ ਵੀਰੇ।
ਅੱਛਾ ਪਹਿਲਾਂ
ਹਾਂ, ਇਦੋਂ ਪਹਿਲਾਂ ਕਾਲਾ ਸੀਗਾ, ਉਹਦੀਆਂ ਵਿੱਚ ਕਾਲੀਆਂ ਪੱਠਾਂ ਨੇਗੀਆਂ, ਲੋਹੀਆਂ ਨੇ, ਪਰ ਇਹੋ ਜਿਹੇ ਰੰਗ ਦਾ ਦੀ ਤਾਂ ਸਾਡੀਆਂ ਬੱਕਰੀਆਂ ਭੂਰੀਆਂ ਜ਼ਿਆਦੇ ਨੇ, ਲਾਲ ਜੀਆਂ।
ਹਾਂ ਹੂੰ ਹੂੰ ਠੀਕ ਹੈ।
ਪਾਪਾ ਪਾਪਾ ਕੀ
ਹੂੰ।
ਹੂੰ ਹੂੰ।
ਆਬਰੋ ਲੋਹੀ ਜੀ ਲਈ, ਉਹ ਲੋਹੀ ਖੜੀ ਆ ਉਹਦੇ।
ਕਾਲੀ ਡੱਬੀ ਰਾਤੀ।
ਹਾਂ ਵੀਰੇ,
ਅੱਛਾ, ਇਹ 'ਚ ਕੀ ਖਾਸੀਅਤ ਹੈ?
ਇਹ ਆ ਰੰਗ ਇਹਦਾ ਇਹੋ ਜਿਹਾ ਬੂਰਕਨ, ਲੋਹੀ ਰੰਗ ਦੀ।
ਅੱਛਾ, ਲੋਈ ਰੰਗ ਦੀ।
ਹਾਂ,
ਠੀਕ ਹੈ। ਇਹ ਵੀ
ਇਹ ਪੱਠ ਹੈ ਵੀਰੇ ਹਜੇ।
ਅੱਛਾ ਪੱਠ ਹੈ ਜੀ, ਕ੍ਰੋਸ ਤਾਂ ਨਹੀਂ ਹੋਈ ਇਹ?
ਹਾਂ, ਨਾ ਨਾ, ਕਰੋਸ ਨਹੀਂ ਹੋਈ, ਫੰਡਰ ਆਏ ਤਾਂ ਮੇਮਣੀ ਆਏ ਤਾਂ।
ਅੱਛਾ, ਇੱਦਾਂ ਹੀ ਹੈ ਇਹ। ਠੀਕ ਹੈ।
ਹੂੰ।
ਸਾਰੀਆਂ ਤੁਹਾਡੇ ਕੋਲ ਕਿੰਨੀਆਂ ਨੇ ਸਾਰੀਆਂ?
ਸਾਰੀਆਂ ਹੈਗੀਆਂ ਵੀਰੇ ਪੰਤਾਲੀ ਦੇ ਗੇੜ 'ਚ।
ਪੰਤਾਲੀ ਦੇ ਆਸ-ਪਾਸ ਨੇ।
ਹਾਂ
ਠੀਕ ਹੈ ਜੀ।
ਹਾਂ।
ਠੀਕ।
ਇਹ ਬਾਈ ਜੀ ਆਪਾਂ ਨੂੰ ਸਤਰੂਦੀਨ ਜੀ ਹੁਣ ਆਪਣੇ ਥੋੜ੍ਹਾ ਫਾਇਦੇ ਵਾਸਤੇ, ਅੱਗੇ ਵਾਸਤੇ ਕੰਮ ਆਪਣੇ ਨਵੇਂ ਬੰਦਿਆਂ ਨੂੰ ਕਰਨਾ ਚਾਹੀਦਾ ਜਾਂ ਫਾਰਮ ਬਣਾ ਕੇ ਕਰਨਾ ਚਾਹੀਦਾ ਜਾਂ ਇਸ ਤਰ੍ਹਾਂ ਰੱਖ ਕੇ ਚਾਰਨ ਦੇ ਵਿੱਚ ਫਾਇਦਾ, ਦੋਨੇ ਫਾਇਦੇ ਦੱਸੂਗਾ। ਬੜਾ ਸਮਝਾ ਵੀ ਕਿਵੇਂ ਚਾਰਨ ਦੇ ਵਿੱਚ ਫਾਇਦਾ ਜਾਂ ਕਰੇ ਚਾਰਨ ਦੇ ਵਿੱਚ ਥੋੜ੍ਹਾ ਵੱਧ ਫਾਇਦਾ ਹੁੰਦਾ।
ਠੀਕ ਹੈ ਜੀ। ਚਾਰਨ ਦੇ ਵਿੱਚ ਵੀਰੇ ਫਾਇਦਾ। ਹਾਂ, ਤੇ ਬੱਕਰੀ ਐਵੇਂ ਆ ਯਾਰ ਵੀ ਇਹ ਨਾ ਬ- ਚਾਰਨ ਦੇ ਵਿੱਚ ਵੀ ਤੈਨੂੰ ਮੈਂ ਸਮਝਾਉਣਾ, ਜੇ ਅੱਜ ਇਹ ਜਿੱਧਰ ਬਾਗੀਆਂ, ਜੇ ਦੂਏ ਦਿਨ ਤੂੰ ਇਹਨਾਂ ਨੂੰ ਲੈ ਜਾਏਗਾ, ਚਾਹੇ ਤੂੰ ਕਿੰਨੇ ਦਰਖਤ ਬਾਈ ਭੈਣ ਦੀਆਂ ਕਦੇ ਨਹੀਂ ਰਾਜਦੀਆਂ ਉੱਧਰ ਤਾਂ ਇਹ।
ਅੱਛਾ। ਹੂੰ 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 ਅੱਛਾ।
ਬਦਲਮਾ ਭਾਲਦੀਆਂ ਨੇ। ਜਿਵੇਂ ਘਰੇ ਖੜ ਕੇ ਆਪਾਂ ਖੁਰਲੀ ਦੇ ਕਹਿੰਦੇ ਨੇ, ਖੁਰਲੀ ਤੇ ਨਹੀਂ ਇਹਨਾਂ ਦੀ ਯਾਰ ਗੱਲ ਬਣਦੀ।
ਠੀਕ ਠੀਕ
ਜਿਹੜੀਆਂ ਖੁਰਲੀਆਂ ਵਾਲੀਆਂ ਨੇ ਉਹ ਵੀ ਬੱਕਰੀਆਂ ਬਾਹਰ ਜਾਂਦੀਆਂ ਨੇ, ਜਿਹੜੇ ਬੰਦਿਆਂ ਦੇ ਵੱਡੇ ਫਾਰਮ ਪਾਏ ਨੇ।
ਠੀਕ ਹਾਂਜੀ।
ਠੀਕ ਆ ਕਿ ਨਾ ਗੱਲ? ਉਹਨਾਂ ਦੇ ਪਾਲੀਆਂ ਦੇ ਨਾਲ ਲਿੰਕ ਨੇ ਵੀ ਬੰਦੇ ਰੱਖੇ ਹੋਏ ਨੇ, ਉਹ ਵੀ ਬੱਕਰੀਆਂ ਆਪਦੀਆਂ ਬਾਹਰ ਤੋਰਦੇ ਨੇ, ਬਾਹਰ ਬਿਨਾਂ ਨਹੀਂ ਇਹਨਾਂ ਦੀ ਗੱਲ ਬਣਦੀ।
ਠੀਕ ਹੈ। ਹੁਣ ਮੈਂ ਪੁੱਛਦਾ ਸੀਗਾ, ਜਿਹੜੇ ਮਤਲਬ ਕਿ ਤੁਹਾਡੇ ਆਉਣ ਵਾਲੇ ਜਵਾਕ ਨੇ, ਉਹ ਇਹੀ ਕੰਮ ਕਰਨਾ ਲਈ ਠੀਕ ਹੈ ਕਿ ਵੀ ਉਹਨਾਂ ਨੂੰ ਕੋਈ ਹੋਰ ਕੰਮ ਕਰਨ ਤੇ ਲਾਉਂਗੇ ਤੁਸੀਂ?
ਹਾਂ ਹਾਂ ਜੀ, ਉਹਨਾਂ ਨੂੰ ਤਾਂ ਯਾਰ ਹੋਰ ਕੰਮ ਤੇ ਲਾਵਾਂਗੇ, ਹੋਰ ਕੰਮ ਤੇ ਲਾਵਾਂਗੇ।
ਹੋਰ ਕੰਮ ਤੇ ਲਾਉਂਗੇ? ਠੀਕ ਹੈ, ਮਤਲਬ ਕਿ ਤੁਹਾਨੂੰ
ਉਹ ਐਵੇਂ ਆ ਗਈ ਗੱਲ ਯਾਰ ਵੀਰੇ, ਇਹਨਾਂ 'ਚ ਸਾਲੀਆਂ 'ਚ ਨਫਾ ਨੁਕਸਾਨ ਵੀ ਬਾਹਲਾ ਗਾ।
ਠੀਕ ਹੈ,
ਜਿੰਨਾ ਆਪਾਂ ਨੇ ਇਹਦੇ ਆਪਾਂ ਕੋਈ ਵੀ ਚੀਜ਼ ਆ ਫਾਇਦੇ ਨੂੰ ਭੱਜਦੇ ਆ,
ਜੇ ਫਾਇਦੇ ਵਾਲੀ ਚੀਜ਼ ਹੈ, ਜਿੰਨੇ ਫਾਇਦੇ ਨੇ ਉਹਨੇ ਨੁਕਸਾਨ ਵੀ ਨੇ।
ਹਾਂ, ਨੁਕਸਾਨ ਵੀ ਉਦੋਂ ਵੱਧ ਕੇ ਨੇ ਇਹਦੇ।
ਠੀਕ ਹੈ ਜੀ। ਵੀ ਜਾਣੀ ਐਂ ਵੀ ਕਿੱਤਾ ਵਧੀਆ ਚੱਲੀ ਜਾਂਦਾ ਜੇ ਚਲਾ ਲੇ ਹੈ ਬੰਦਾ,
ਐਂ ਆ ਗਈ ਗੱਲ। ਹਾਂ, ਕਿੱਤਾ ਇਹਦੇ ਨਾਲ ਐਂ ਆ ਵੀ ਰੋਟੀ ਦਾ ਸਰਕਲ ਵਧੀਆ ਚੱਲੇ ਜਾਂਦਾ, ਕੰਮ ਦੇ ਆਡਰ ਲੱਗੇ ਹੋਏ ਆਗੇ।
ਵਧੀਆ ਚੱਲਦਾ।
ਠੀਕ ਆ ਕਿ ਨਾ ਗੱਲ? ਬੱਚੇ ਤਾਂ ਹੁਣ ਪੜ੍ਹਨਗੇ, ਕੋਈ ਹੋਰ ਕੰਮ ਦੇਖ ਲੈਣਗੇ, ਸੌ ਤਰ੍ਹਾਂ ਦਾ ਹੈਗਾ।
ਠੀਕ ਹੈ ਜੀ। ਠੀਕ ਹੈ।
ਇਹ ਨਾਲ ਕੰਮ ਯਾਰ ਐਂ ਆ ਵੀ ਭੈਣ ਦੀ ਕਈ ਵਾਰੀ ਤਾਂ ਪੱਕੀ ਪਕਾਈ ਵੀ ਜਾਂਦੀ ਹੈ।
ਅੱਛਾ, ਇਹ ਤੁਹਾਡਾ ਮੁੰਡਾ
ਹਾਂ।
ਕੀ ਨਾਮ ਹੈ ਤੇਰਾ?
ਮੇਰਾ ਸਾਬਰ ਜੀ।
ਸਾਵਰ?
ਸਾਬਰ ਅਲੀ।
ਸਾਵਰ ਅਲੀ, ਓਕੇ। ਸਾਵਰ ਅਲੀ ਕਿਹੜੀ ਕਲਾਸ 'ਚ ਪੜ੍ਹਦਾ ਹੁਣ ਤੂੰ?
ਮੈਂ ਨਾਈਨਥ ਜੀ।
ਨਾਈਨ ਦੇ ਵਿੱਚ ਪੜ੍ਹਦਾ। ਤੇ ਅੱਗੇ ਕੀ ਕਰਨਾ ਚਾਹੁੰਦਾ?
ਬਾਕੀ ਜੋਬ ਜੀ ਸਰਕਾਰੀ।
ਸਰਕਾਰੀ ਜੋਬ?
ਹਾਂ।
ਓਕੇ, ਵਧੀਆ। ਕਿਹੜਾ ਕਿਹੜੀ ਚੁਆਇਸ ਹੈ?
ਮੇਰੀ ਬੈਂਕ ਦੀ।
ਅੱਛਾ, ਬੈਂਕ ਦੇ ਵਿੱਚ ਕਲਰਕ ਲੱਗਣਾ ਕਿ ਉਹ ਬੈਂਕ ਮੈਨੇਜਰ ਲੱਗਣਾ?
ਬੈਂਕ ਮੈਨੇਜਰ ਜੀ।
ਬੈਂਕ ਮੈਨੇਜਰ ਹੀ ਬਣਨਾ। ਚਲੋ ਵਧੀਆ। ਕਿੰਨੇ ਕੁ ਮਾਰਕ ਆ ਜਾਂਦੇ ਆ?
ਆ ਜਾਂਦੇ ਨੇ ਅੱਸੀ ਪਰਸੈਂਟ ਜੀ।
ਅੱਸੀ ਪਰਸੈਂਟ। ਫਿਰ ਤਾਂ ਚਲੋ ਕਲਰਕ ਤਾਂ ਪੱਕਾ ਹੀ ਹੈ ਜੇ ਅੱਸੀ ਪਰਸੈਂਟ ਲੈ ਕੇ ਜਾਂਦਾ ਗਾ। ਤੇ ਇਹ ਕਿੱਤਾ ਤੈਨੂੰ ਕਿਵੇਂ ਲੱਗਦਾ ਹੁਣ ਤੇ ਡੈਡੀ ਕਰਦੇ?
ਵਧੀਆ ਜੀ।
ਵਧੀਆ ਗਾ? ਐ ਨਾ ਊਈਂ ਨਾ ਕਹੇ ਯਾਰ, ਜੇ ਵਧੀਆ ਲੱਗਦਾ ਤਾਂ ਦੱਸੀ, ਕਿਉਂ ਬਈ।
ਨਹੀਂ ਨਹੀਂ।
ਹਾਂ, ਅੱਛਾ, ਤੈਨੂੰ ਠੀਕ ਨਹੀਂ ਲੱਗਿਆ, ਮਤਲਬ ਕਿ ਤੂੰ ਹੁਣ ਸਰਕਾਰੀ ਨੌਕਰੀ ਲੈਣੀ ਹੈ ਨਾ।
ਹਾਂ ਜੀ।
ਚਲੋ ਵਧੀਆ, ਸੋਚ ਚੰਗੀ ਆ। ਬੈਂਕ ਮੈਨੇਜਰ ਤੇ ਇੱਕ ਤਾਂ ਹੈ ਤਾਂ ਕਲਰਕ ਤਾਂ ਫਿਰ ਪੱਕਾ ਹੀ ਆ। ਚਲੋ ਕੋਈ ਗੱਲ ਨਹੀਂ, ਵਧੀਆ, ਠੀਕ ਆ। ਬਸ। ਹੂੰ ਸ਼ੋ ਬਸ।
ਇਹ ਨੇ ਜੀ ਸਾਡੇ ਕਰਮੁਦੀਨ ਜੀ, ਜਿਨ੍ਹਾਂ ਕੋਲ ਭੇਡਾਂ ਨੇਗੀਆਂ, ਦੋ ਨਸਲਾਂ ਨੇਗੀਆਂ, ਉਹਨਾਂ ਬਾਰੇ ਤੁਹਾਨੂੰ ਸਮਝਾਉਣਗੇ ਤੇ ਉਹਨਾਂ ਦੇ ਕੀ ਮਤਲਬ ਕਿ ਫਾਇਦੇ ਤੇ ਕਿੰਨੇ ਕੁ ਨੁਕਸਾਨ ਨੇ, ਕਿੰਨੇ ਕੁ ਦਾ ਤਾਂ ਕਿਸ ਪਰਪਜ਼ ਲਈ ਪਾਲਦੇ ਆ, ਮੀਟ ਪਰਪਜ਼ ਜਾਂ ਦੁੱਧ ਪਰ ਦੇ ਤੌਰ ਤੇ, ਉਹ ਤੁਹਾਨੂੰ ਸਮਝਾਉਣਗੇ। ਹਾਂਜੀ, ਕੀ ਨਾਂ ਤੁਹਾਡਾ ਦੱਸੋ ਮਾੜਾ ਮੋਟਾ।
ਮੇਰਾ ਨਾਮ ਕਰਮਦੀਨ ਹੈ ਜੀ, ਊਂ ਕਰਮੀ ਕਹਿੰਦੇ ਨੇ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਕਿਹੜੀਆਂ ਕਿਹੜੀਆਂ ਤੇ ਕਿਹੜੀ ਨਸਲ ਕਹਿੰਦੇ ਉਹ ਦਿਖਾਓ ਮਾੜਾ ਜਿਹਾ ਸਾਨੂੰ।
ਨਸਲਾਂ ਜੀ ਆਪਣੇ ਲਵੇ ਕੁਛ ਕਾਜਲੀਆਂ ਨੇ, ਕੁਛ ਆ ਜੀ ਮੁੰਜਲਾਂ ਨੇ ਬੱਚ- ਬੱਚੀਆਂ ਵਾ।
ਹਾਂਜੀ, ਮੁੰਜਲ।
ਹਾਂ ਜੀ।
ਇਹਦੀ ਕੀ ਫਰਕ ਹੁੰਦੀ ਮਾੜਾ ਉਹਨਾਂ ਕਰਕੇ ਦਿਖਾ ਦਿਓ।
ਇਹਦੀ ਤਾਂ ਆ ਰਹੀ ਬੱਚਾ, ਇਹਦੀ ਆ ਪੂੰਛ ਛੋਟੀ ਆ ਬਸ।
ਅੱਛਾ, ਪੂੰਛ ਛੋਟੀ ਹੁੰਦੀ ਆ ਭੇਡ ਦੀ।
ਹਾਂ ਜੀ ਹਾਂ। ਹਾਂ ਜੀ।
ਠੀਕ ਹੈ। ਆਹਾ, ਤੇ ਦੂਸਰੀ ਦੀ
ਹਾਂ ਜੀ ਹਾਂ। ਦੂਸਰੀਆਂ ਜਿਵੇਂ ਆ ਆ ਗਈਆਂ ਆਪਣੀਆਂ, ਇਹ ਕਾਜਲੀਆਂ ਨੇ ਜੀ।
ਕਜਲੀ, ਇਹਦੀ ਪੂੰਛ ਲੰਮੀ ਹੁੰਦੀ ਆ।
ਹਾਂ ਜੀ। ਹਾਂ ਜੀ ਹਾਂ।
ਠੀਕ ਆ। ਅੱਛਾ, ਇਹਦੀ ਪੂੰਛ ਥੋੜੀ ਲੰਬੀ ਹੁੰਦੀ ਆ।
ਹਾਂ ਜੀ ਹਾਂ।
ਠੀਕ ਆ, ਇਹਦੀ ਇਹ ਪਹਿਚਾਣ ਆ ਗਈ।
ਹਾਂ ਜੀ।
ਤੇ ਇਹਦਾ ਕੀ ਕਿੰਨਾ ਕੁ ਰੇਟ ਹੈਗਾ ਵੈਸੇ, ਇੱਕ ਖਰੀਦਣੀ ਹੋਵੇ ਜੇ ਆਪਾਂ ਨੇ?
ਰੇਟ ਤਾਂ ਜੀ ਇਹਦਾ ਤੇਰਾਂ ਚੌਦਾਂ ਤੋਂ ਸਟਾਰਟਿੰਗ ਹੈ ਜੀ।
ਤੇਰਾਂ ਚੌਦਾਂ ਹਜ਼ਾਰ ਤੋਂ ਸਟਾਰਟ ਹੋ ਜਾਂਦਾ।
ਹਾਂ ਜੀ, ਭੇਡ ਦੀ।
ਠੀਕ ਆ। ਤੇ ਬਾਕੀ ਹੋਰ ਕੋਈ ਦੁੱਧ ਦੇ ਤੌਰ ਤੇ ਤਾਂ ਨਹੀਂ ਵਰਤਦੇ?
ਨਾ ਜੀ ਨਾ, ਦੁੱਧ ਦੇ ਤਾਂ ਬੱਚੇ ਚੁੰਗਦੇ ਨੇ ਜੀ।
ਪਹਿਲਾਂ ਦੁੱਧ ਪਹਿਲਾਂ ਪਹਿਲਾਂ ਚੋ ਲੈਂਦੇ ਸੀ ਹਨਾ, ਅੱਜ ਕੱਲ੍ਹ ਬੰਦ ਹੋ ਗਿਆ।
ਊਂ ਚੋਲਿਆਂ ਦੇ ਦੀ। ਹਾਂ ਜੀ ਹਾਂ। ਅੱਜ ਕੱਲ ਬਾ ਕੋਈ ਚੋਲਾਂ ਦਾ ਜੀ ਕੋਈ ਚਾਹੁੰਦਾ ਨਹੀਂ ਆ ਚੱਕਰ ਆ। ਹਾਂ ਜੀ।
ਅੱਛਾ, ਜਾਣੀ ਵਹਿਮ ਜੇ
ਜਾਣੀ ਕਿ ਵੀ ਬਸ ਦਵਾਈ ਬੂਟੀ ਵਾਲਾ, ਜਿਵੇਂ ਕੋਈ ਭੈਣ ਭਾਈ ਆ ਜਾਵੇ ਵੀ ਅਸੀਂ ਦਵਾਈ ਤਿਆਰ ਕਰਨੀ ਆ, ਉਹ ਮੈਂ ਚੋ ਕੇ ਦੇ ਦਿੰਦੇ ਆ ਜੀ ਗਲਾਸ ਖੰਡ।
ਇਹਦੇ ਦੁੱਧ ਤੋਂ ਉਹ ਫਾਇਦੇਮੰਦ ਵੀ ਹੈ, ਮਤਲਬ ਕਿ ਜਿਵੇਂ ਬੱਕਰੀਆਂ ਵਾਲਾ ਉਹ ਤੁਹਾਡੇ ਭਰਾ ਨੇ ਦੱਸਿਆਗਾ, ਹਾਂ ਵੀ ਉਹਦੇ ਲਈ ਜਿਵੇਂ ਆਪਣੇ ਸੈੱਲ ਵਗੈਰਾ ਘਟਦੇ ਨੇ, ਉਹਦੇ ਲਈ ਫਾਇਦੇਮੰਦ ਆ।
ਹਾਂ ਜੀ ਹਾਂ, ਫਾਇਦੇਮੰਦ। ਹਾਂ ਜੀ ਹਾਂ ਹਾਂ ਹਾਂ। ਹਾਂ ਜੀ ਹਾਂ ਹਾਂ। ਹਾਂ ਜੀ ਹਾਂ ਹਾਂ। ਫਾਇਦੇਮੰਦ, ਹਾਂ ਜੀ।
ਤੇ ਬਾਕੀ ਦੋ ਨਸਲਾਂ ਰੱਖੀਆਂ ਨੇ ਹੈਂ।
ਹਾਂ ਜੀ ਹਾਂ।
ਠੀਕ ਆ। ਕਿੰਨਾ
ਜ਼ਿਆਦਾਤਰ ਤਾਂ ਆਪਣੇ ਲਵੇ ਕਾਜਲੀ ਨਹੀਂ। ਹਾਂ, ਇਹ ਪੰਜ ਸੱਤ ਕੁ ਮੁੰਜਲਾਂ ਊਂ ਰੱਖ ਲਈਆਂ ਜੀ ਸ਼ੌਂਕ ਵਜੋਂ ਜੀ ਨਾਲ।
ਕਜਲੀ ਆ। ਅੱਛਾ, ਵੀ ਮਤਲਬ ਕਿ ਇਹਨੂੰ ਪਾਲ ਕੇ ਕਿੰਨੀ ਕੁ ਵੱਡੀ ਕਰਕੇ ਸੇਲ ਕਰਦੇ ਹੁੰਦੇ ਹੋ?
ਇਹ ਸੇਲ ਜੀ ਬਸ ਮੰਨ ਵੀ ਬੱਚਾ ਸੇਲ ਕਰਦੇ ਆ ਜ਼ਿਆਦੇ ਅਸੀਂ।
ਅੱਛਾ,
ਅੱਠ ਨੌ ਮਹੀਨੇ ਮਹੀਨਿਆਂ ਦਾ ਜਦੋਂ ਬੱਚਾ ਹੋ ਜਾਂਦਾ, ਸੇਲ ਕਰ ਦਿੰਦੇ ਜੀ, ਦੁੱਧ ਹਟ ਜਾਂਦਾ।
ਅੱਠ ਨੌ ਮਹੀਨੇ ਦਾ, ਅੱਠ ਨੌ ਮਹੀਨੇ ਦਾ। ਆਹ ਕਿੰਨੀ ਕੁ ਉਮਰ ਹੈ ਇਹਦੀ?
ਹਾਂ, ਇਹ ਤਾਂ ਹੈਗੀਆਂ ਨੇ ਜੀ ਸਾਲ ਸਾਲ ਡੇਢ ਡੇਢ ਸਾਲ ਦੀਆਂ ਇਹ।
ਬਸ ਮੰਨ ਲਓ ਸਾਲ ਅੱਠ ਨੌ ਮਹੀਨੇ ਦੀ। ਆਹ ਐਡਾ ਐਡਾ ਕੁ ਸੇਲ ਕਰ, ਅੱਛਾ, ਐਡੀ ਕੁ ਸੇਲ ਕਰ ਦਿੰਦੇ ਹੋ।
ਹਾਂ ਜੀ ਹਾਂ, ਇਹ ਆ ਇਹ ਛੇ ਸੱਤ ਕੁ ਮਹੀਨਿਆਂ ਦਾ ਬੱਚਾ ਜੀ ਇਹ। ਹਾਂ ਜੀ ਹਾਂ। ਬੜੇ ਕਰਕੇ ਵੀ ਪਲ ਕਰ ਦਿੰਦੇ ਆ ਤੇ ਛੋਟੇ ਵੀ ਹੋਈ ਜਾਂਦੇ ਨੇ ਜੀ।
ਠੀਕ ਹੈ। ਅੱਛਾ, ਠੀਕ ਹੈ, ਠੀਕ ਹੈ।
ਹਾਂ ਜੀ ਹਾਂ।
ਯਾਨੀ ਦੋਨੇ ਤੇ ਸੇਲ ਕਰ ਲੈਂਦੇ ਹੋ ਬਾਅਦ ਚ।
ਹਾਂ ਜੀ ਹਾਂ।
ਠੀਕ ਹੈ, ਮੀਟ ਪਰਪਸ ਤੇ।
ਮੀਟ ਖਾਤਰ ਜੀ।
ਠੀਕ ਹੈ। ਤੇ ਇਸ ਤੋਂ ਇਲਾਵਾ ਮਤਲਬ ਕਿ ਹੁਣ ਇਹ ਕਿੰਨਾ ਕੁ ਟਾਈਮ ਹੋ ਗਿਆ ਕੰਮ ਸਟਾਰਟ ਕਰੇ ਨੂੰ? ਇਹਦੀ ਜਿਹੜੀ ਉੱਨ ਆ, ਇਹ ਤਾਂ ਨਹੀਂ ਵਿਕਦੀ?
ਨਾ ਜੀ, ਇਹ ਵਿਕਦੀ ਨਹੀਂ, ਪਹਿਲਾਂ ਤਾਂ ਵਿਕ ਬੁੱਕ ਜਾਂਦੀ ਸੀ, ਹੁਣ ਬਾਕੀ ਜਾਣੀ ਕਿ ਕੈਮੀਕਲ ਚੱਲ ਪਏ, ਹੁਣ ਤਾਂ ਕਿਹੜਾ ਪੁੱਛਦਾ ਜੀ ਇਹਨਾਂ ਨੂੰ।
ਅੱਛਾ, ਹੁਣ ਮਤਲਬ ਕਿ ਪਹਿਲਾਂ ਕਰਦੇ ਹੁੰਦੇ ਕਹਿੰਦੇ ਉੱਨ ਭੇਡਾਂ ਦੇ ਉੱਨ ਵਿਕਦੀ ਆ।
ਹਾਂ ਜੀ ਹਾਂ, ਪਹਿਲਾਂ ਤਾਂ ਸੇਲ ਹੋਈ ਜਾਂਦੀ ਸੀ ਉਨੀ ਜੀ।
ਹਾਂ, ਅੱਜ ਕੱਲ੍ਹ ਨਹੀਂ ਇਹ ਵਿਕਦੀ।
ਹਾਂ ਜੀ ਹਾਂ।
ਅੱਜ ਕੱਲ੍ਹ ਤਾਂ ਕੱਲਾ ਬਸ ਇਹਦਾ ਪਾਲੋ ਤੇ ਮੀਟ ਲਈ ਵੇਚ ਦਿਓ।
ਹਾਂ ਜੀ ਹਾਂ। ਬਸ ਜੀ ਬਸ। ਹਾਂ ਜੀ ਹਾਂ।
ਠੀਕ,
ਬਾਕੀ ਮੇਨ ਗੱਲ ਆ ਜੀ, ਇਹਦਾ ਖਰਚਾ ਬਹੁਤ ਘੱਟ ਆ, ਖਰਚਾ ਨਹੀਂ ਹੈਗਾ ਜੀ ਇਹਦਾ।
ਖਰਚਾ ਘੱਟ ਆ। ਜੇ ਤਾਂ ਹੁਣ ਆਪਣੇ ਚਾਰਨ ਵਾਸਤੇ ਆਉਰੇ, ਜਿਵੇਂ ਹੁਣ ਆਹ ਚੱਲ ਰਹੀਆਂ ਨੇ ਤੁਹਾਡੀਆਂ, ਇਹ ਤਾਂ ਤੁਸੀਂ ਚਾਰ ਕੇ ਲੈ ਕੇ ਆਉਣੇ ਹੋ।
ਹਾਂ ਹਾਂ ਜੀ ਹਾਂ ਹਾਂ।
ਜੇ ਘਰੇ ਰੱਖ ਕੇ ਮਤਲਬ ਕਿ ਕੀ ਪਾਉਣੇ ਫਿਰ ਇਹਨਾਂ ਨੂੰ?
ਚਾਰ ਕੇ, ਹਾਂ ਜੀ। ਘਰੇ ਤਾਂ ਅਸੀਂ ਆ ਦੋ ਮਹੀਨੇ ਜੀ, ਦੋ ਮਹੀਨੇ ਬਸ ਮੂੰਗੀ ਦਾ ਨੀਰਾ ਜੀ।
ਮੂੰਗੀ ਦੇ ਨੀਰੇ ਖਾਂਦੀਆਂ ਨੇ ਬੱਕਰੀਆਂ ਵੀ ਉਹੀ,
ਹਾਂ ਜੀ ਹਾਂ। ਆ ਵੀ ਸਿਆਲ ਸਿਆਲ ਨਾ ਬੱਕਰੀਆਂ ਗਮਾਰੇ ਦਾ ਜੀ।
ਬੱਕਰੀਆਂ ਜ਼ਿਆਦਾਤਰ ਗਮਾਰੇ ਦਾ।
ਗਮਾਰੇ ਦਾ, ਹਾਂ ਜੀ ਹਾਂ।
ਠੀਕ ਹੈ, ਠੀਕ।
ਇਹ ਮੂੰਗੀ ਨਾਲ ਨੀਰਾ ਖਾਂਦੇ ਨੇ।
ਨਹੀਂ ਰਾਜਾ ਦੇ ਖੁਸ਼ ਖਾ ਕੇ ਰਾਜੀ ਨੇ। ਹਾਂ ਜੀ, ਹਾਂ ਜੀ, ਹਾਂ।
ਅੱਛਾ, ਇਹ ਘਰੇ ਰੱਖਣੀ ਹੁਣ। ਘਰੇ ਰੱਖਣ 'ਚ ਫਾਇਦਾ ਕਿ ਚਾਰਨ 'ਚ ਫਾਇਦਾ ਵੱਧ?
ਵੈਸੇ ਹੀ ਜੋ ਜਿਹੜੀ ਬੱਕਰੀ ਇੱਕ ਭੇਡ ਹੋਈ ਹੈ, ਘਰੇ ਕਾਹਨੂੰ ਕਾਮਯਾਬ ਕਾਮਯਾਬ ਨਹੀਂ ਹੈਗੀ।
ਘਰੇ ਕਾਮਯਾਬ ਨਹੀਂ ਜਿਹੜੇ ਮਤਲਬ ਕਿ ਫਾਰਮ ਬਣਾਈ ਬੈਠੇ ਨੇ।
ਉਹ ਜਿਹਨੇ ਅੰਦਰੋਂ ਦਿਲੋਂ ਸਾਹਮਣੀ ਆ, ਉਹਨੂੰ ਘਰੇ ਵੀ ਫਾਇਦਾ ਜੀ।
ਹਾਂ, ਨਹੀਂ ਜਿਹੜੇ ਫਾਰਮ ਫਾਰਮ ਬਣਾਉਂਦੇ ਨੇ ਫਿਰ।
ਫਾਰਮ ਐ ਜੀ, ਪਤਾ ਚੱਕਰ ਕੀ ਆ, ਵਿੱਚ ਤਾਂ ਫਾਰਮ ਫੇਲ ਵੀ ਹੋ ਗਏ ਜੀ।
ਹੂੰ,
ਉਹ ਫੇਲ ਮੈਂ ਐ ਹੋ ਗਏ ਜਿਵੇਂ ਹੁਣ YouTube ਤੇ ਦੇਖ ਦੇਖ ਲੋਕ ਸੌਂਕ ਪਈ ਜਾਂਦਾ, ਦੇਖੀ ਜਾਂਦੇ ਵੀ ਇੰਨੇ ਫਲਾਨੇ ਦੀ ਇੰਨੀ ਮਹਿੰਗੀ ਵਿਕ ਗਈ।
ਅੱਛਾ, ਹੂੰ,
ਉਹ ਲੈ ਤਾਂ ਲੈਂਦਾ ਜੀ, ਉਹ ਤੋਂ ਕੇਅਰ ਨਹੀਂ ਹੁੰਦੀ ਉਨੀ, ਕੇਅਰ ਨਹੀਂ ਕਰਦੇ।
ਉਹਨੀ ਕੇਅਰ ਨਹੀਂ ਕਰ ਸਕਦਾ, ਚੌਵੀ ਘੰਟੇ ਬੰਦਾ ਭਾਲਦੇ ਨੇ।
ਹਾਂ ਜੀ ਹਾਂ, ਇਹਨੂੰ ਅੰਦਰੋਂ ਦਿਲ ਦਿਲੋਂ ਨਾ ਜੇ ਚਾਹੂ ਬੰਦਾ ਜੀ, ਘਰੇ ਵੀ ਕਾਮਯਾਬ ਨੇ, ਜੇ ਅੰਦਰੋਂ ਬੰਦਾ ਖੁਸ਼ ਹੋ ਕੇ ਇਹਨਾਂ ਨੂੰ ਸਾਂਭੂਗਾ ਦਿਲੋਂ, ਹਾਂ ਜੀ, ਫੇਰ ਕਾਮਯਾਬ ਨੇ।
ਹਾਂ, ਅੱਛਾ ਅੱਛਾ,
ਵਿੱਚ ਬਹੁਤ ਫਾਰਮ ਨੇ ਜੀ, ਜਿਹੜੇ ਆਪਣੇ ਘਰੇ ਵੀ ਫਾਰਮ ਰੱਖਦੇ ਨੇ, ਤਿਆਰ ਨੇ ਵਿੱਚ ਜਾਨਵਰ ਉਹਨਾਂ ਦੇ ਵੀ।
ਠੀਕ ਹੈ। ਮੈਂ ਹੁਣ ਐਂ ਪੁੱਛਣਾ ਚਾਹੁੰਦਾ ਸੀਗਾ, ਤੁਹਾਡੇ ਭਰਾ ਕੋਲੇ ਬੱਕਰੀਆਂ ਨੇਗੀਆਂ, ਤੁਹਾਡੇ ਕੋਲੇ ਭੇਡ ਦਾ ਕੰਮ ਹੈ, ਤੁਸੀਂ ਨੇ ਭੇਡਾਂ ਵਾਲਾ ਕਿਵੇਂ ਕੱਢ ਲਿਆ ਕੰਮ?
ਹਾਂ ਜੀ ਹਾਂ, ਹਾਂ ਜੀ ਹਾਂ। ਭੇਡਾਂ ਦਾ ਜੀ ਬਸ ਉਹੀ ਸ਼ੌਂਕ ਸੀ ਪਹਿਲੇ ਦਿਨ ਤੋਂ ਹੀ।
ਵੀ ਭੇਡ ਵੀ ਨਾਲ ਪਾਲ ਕੇ ਦੇ।
ਸਾਡੇ ਪਿਓ ਦਾਦੇ ਪਹਿਲਾਂ ਚਾਰਦੇ ਸੀਗੇ, ਵੀ ਸ਼ੌਂਕ ਦੀ ਵੀ ਕੋਈ ਗੱਲ ਨਹੀਂ, ਵੀ ਕਦੇ ਆਪਾਂ ਵੀ ਰੱਬ ਦਊਗਾ ਆਪਾਂ ਨੂੰ ਵੀ ਚਾਰਾਂਗੇ।
ਹਾਂ, ਠੀਕ ਹੈ, ਬਲਕਿ ਉਹਨਾਂ ਦੇ ਸ਼ੌਂਕ ਆ।
ਹਾਂ ਜੀ, ਸ਼ੌਂਕ ਜੀ ਸ਼ੌਂਕ।
ਬਲਕਿ ਕਿੰਨੇ ਕੁ ਪੜ੍ਹੇ ਲਿਖੇ ਹੋ?
ਪੜ੍ਹਿਆ ਹੀ ਮੈਂ ਅੱਠ ਪੜ੍ਹਿਆ ਹੋਇਆ।
ਅੱਠ ਪੜ੍ਹਿਆ?
ਹਾਂ ਜੀ।
ਹਾਂ, ਇਹ ਪਿੰਡ ਵਾਲੇ ਸਕੂਲ 'ਚ ਪੜ੍ਹੇ ਹੋਵੋਗੇ
ਨਾ ਮੈਂ ਆਪਣਾ ਧੂਰੀ ਸੀ ਊਂ ਦਾ ਪਿੰਡ, ਹੁਣ ਜਗ੍ਹਾ ਉਰੇ ਲੈਤੀ ਆਪਾਂ ਨੂੰ, ਆਪਾਂ ਅਸੀਂ ਉਰੇ ਤੇਰਾਂ ਚ ਆ ਗਏ ਸੀਗੇ ਜੀ।
ਦੋ ਹਜ਼ਾਰ ਤੇਰਾਂ 'ਚ
ਤੇਰਾਂ ਚ ਆਪਾਂ ਧੂਰੀ ਪੜ੍ਹੇ ਜੀ ਖਾਲਸਾ ਸਕੂਲ ਚ।
ਖਾਲਸਾ ਸਕੂਲ 'ਚ।
ਹਾਂ ਜੀ,
ਓਕੇ, ਚਲੋ ਠੀਕ ਆ, ਵਧੀਆ, ਚਲੋ ਚੰਗੀ ਗੱਲ ਆ।
ਹਾਂ ਜੀ, ਹਾਂ
ਅੱਗੇ ਪੜ੍ਹਾਈ ਨਹੀਂ ਮਨ ਨਹੀਂ ਕੀਤਾ, ਫਿਰ ਇੱਧਰ ਹੀ ਆ ਗਿਆ ਸੀ।
ਹਾਂ ਹਾਂ ਜੀ, ਹਾਂ ਹਾਂ ਹਾਂ।
ਉਧਰ ਫਿਰ ਧੂਰੀ ਦੇ ਵਿੱਚ ਉਧਰ ਪਰਲੇ ਕਿੱਧਰ ਚਾਰਨ ਜਾਂਦੇ ਹੁੰਦੇ ਸੀ?
ਧੂਰੀ ਜਾਂ ਸੈਰ ਸੂਰ ਚ ਜਾਂ ਬਸ ਆਈ ਸੂਆ ਥਾਂ ਤੇ ਲੰਘ ਜਾਂਦੇ ਜੀ।
ਉਹ ਪਰਲੇ ਪਾਸੇ ਨੂੰ।
ਹਾਂ ਜੀ ਹਾਂ, ਪਰਲੇ ਪਾਸੇ ਨੂੰ।
ਠੀਕ ਹੈ, ਮਤਲਬ ਕਿ ਉੱਥੇ ਵੀ ਠੀਕ ਆ, ਰੱਖ ਸਕਦੇ ਸ਼ਹਿਰ 'ਚ ਵੀ ਚਾਰਨ ਵਾਲੇ, ਬਲਕਿ ਸਾਈਡ ਤੇ ਰੱਖ ਸਕਦੇ ਆ।
ਹਾਂ ਜੀ ਹਾਂ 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 ਜੀ ਹਾਂ ਹਾਂ
ਠੀਕ ਹੈ ਜੀ, ਇਹੀ ਪੁੱਛਦਾ ਸੀ ਮੈਂ ਨਾ।
ਜੀ।
ਬਾਕੀ ਹੁਣ ਬੱਚੇ ਕਿਹੜਾ ਹੈ? ਇਹ ਮੁੰਡਾ,
ਹਾਂ ਜੀ ਹਾਂ, ਬੱਚਾ ਹੀ ਆਪਣਾ ਜੀ।
ਇੱਕ ਮੁੰਡਾ ਹੈ।
ਹਾਂ ਜੀ ਹਾਂ,
ਹੂੰ, ਚਲੋ ਠੀਕ ਹੈ। ਤਾਂ ਪੜ੍ਹਦਾ ਹੋਊਗਾ, ਕਿਹੜੀ ਕਲਾਸ 'ਚ ਪੜ੍ਹਦਾ?
ਹਾਂ ਜੀ ਹਾਂ, ਇਹ ਪੜ੍ਹਦਾ ਜੀ, ਇਹ ਪਹਿਲੀ ਚ ਪੜ੍ਹਦਾ ਜੀ, ਪਹਿਲੀ ਪੱਕੀ ਚ।
ਪਹਿਲੀ ਪੱਕੀ 'ਚ, ਬਲਕਿ ਸ਼ੁਰੂਆਤ ਹੀ ਹੈ ਇਹ ਤਾਂ।
ਹਾਂ ਹਾਂ ਜੀ ਹਾਂ।
ਚਲੋ ਠੀਕ ਹੈ। ਇਹ ਇਹ ਤਾਂ ਕੁਝ ਹੋਰ ਕੰਮ ਕਰਨਾ ਚਾਹੁੰਦਾ ਹੋਊ।
ਨਾ ਨਾ, ਇਹਨਾਂ ਨੂੰ ਨਹੀਂ ਵੜਦੇ ਜੀ ਇਹ ਕੰਮ ਤੋਂ।
ਹਾਂ, ਉਹ ਵੀ ਨਹੀਂ ਪੜ੍ਹਦਾ ਹੈਗਾ, ਉਹ ਦੂਸਰੇ ਵੱਡੇ ਭਾਈ ਦਾ ਮੁੰਡਾ।
ਹਾਂ ਜੀ ਹਾਂ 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 ਜੀ ਹਾਂ।
ਠੀਕ ਹੈ, ਠੀਕ ਹੈ, ਚਲੋ ਚੰਗੀ ਗੱਲ ਹੈ।
ਐ ਜੀ ਪਹਿਲਾਂ ਅੱਗੇ ਟਾਈਮ ਹੈਗਾ ਸੀਗਾ ਜੀ, ਹੁਣ ਟਾਈਮ ਨਹੀਂ ਹੈਗਾ ਇਹਨਾਂ ਦਾ ਮੂਹਰੇ, ਬਾਕੀ ਚਰਾ ਵੀ ਘਟ ਗਿਆ ਜੀ।
ਹਾਂ, ਹੁਣ ਮੈਨੂੰ ਤੁਸੀਂ ਐਂ ਦੱਸੋ, ਜਿਹੜਾ ਕੋਈ ਕਿਸੇ ਨੇ ਰੱਖ ਭੇਡਾਂ ਰੱਖਣੀਆਂ ਹੁਣ ਜਾਂ ਬੱਕਰੀਆਂ ਰੱਖਣੀਆਂ ਹੁਣ, ਤਾਂ ਕਿੰਨੇ ਕੁ ਤੋਂ ਕੰਮ ਸ਼ੁਰੂ ਕਰਨਾ ਚਾਹੀਦਾ?
ਹਾਂਜੀ ਹਾਂ ਜੀ ਹਾਂ।
ਦੋ ਤੋਂ, ਚਾਰ ਤੋਂ? ਚਾਰਨ 'ਚ ਫਾਇਦਾ ਜਾਂ ਵੀ ਆਪਾਂ ਨੂੰ ਫਾਰਮ ਬਣਾਉਣ 'ਚ ਫਾਇਦਾ ਹੈਗਾ ਘਰੇ ਰੱਖਣ 'ਚ?
ਪਤਾ ਚੱਕਰ ਕੀ ਜੀ, ਚਾਰਜ ਦਾ ਫਾਇਦਾ ਹੈਗਾ ਹੀ ਹੈਗਾ ਜੀ, ਕਿਉਂ ਖਰਚ ਖਰਚਾ ਜਾਨਵਰਾਂ ਤੋਂ ਤਾਂ ਜੀ ਥੋੜ੍ਹਿਆਂ ਤੋਂ ਕਰੇ।
ਕਿੰਨੇ ਕੁ ਤੋਂ ਕੰਮ ਸ਼ੁਰੂ ਕਰਨਾ ਚਾਹੀਦਾ? ਥੋੜ੍ਹਿਆਂ ਤੋਂ ਕੰਮ ਸ਼ੁਰੂ ਕਰੇ, ਦੋ ਚਾਰ ਤੋਂ।
ਹਾਂ ਜੀ ਹਾਂ, ਥੋੜ੍ਹਿਆਂ ਤੋਂ ਦੋ ਚਾਰ ਤੋਂ ਕਹਿੰਦੇ ਦੋ ਚਾਰ ਤੋਂ ਕਰਿਆ, ਹੌਲੀ ਹੌਲੀ ਨੌਲੇਜ ਆਈ ਜਾਂਦੀ ਆ, ਜੋ ਬੰਦਾ ਕੰਮ ਵਧਾਈ ਜਾਂਦਾ ਜੀ।
ਠੀਕ ਹੈ, ਵਧਾਈ ਜਾਂਦਾ।
ਹੁਣ ਐਵੇਂ ਪੰਜ ਸੱਤ ਲੱਖ ਰੁਪਇਆ, ਵੀਹ ਲੱਖ ਰੁਪਇਆ ਲਾ ਕੇ ਖਾਸੇ ਪਸ਼ੂ ਲੈ ਲਾ, ਉਹਨੂੰ ਜਾਣਕਾਰੀ ਨਹੀਂ, ਉਹ ਘਾਟੇ ਵਾਲੀ ਬਣ ਜਾਈ।
ਹੂੰ, ਘਾਟੇ ਵਾਲੇ ਬੰਦੇ। ਇਹਨਾਂ ਦੀ ਵੈਕਸੀਨ ਵਗੈਰਾ ਹੁੰਦੀ ਹੈ ਇਹਨਾਂ ਦੀ?
ਹਾਂ ਵੈਕਸੀਨ ਹਾਂ ਹੁੰਦੀ ਹੈ ਜੀ।
ਇਹਨਾਂ ਨੂੰ ਬਿਮਾਰੀ ਪੈਂਦੀ ਹੋਊ, ਕਿਹੜੀ ਬਿਮਾਰੀ ਹੁੰਦੀ ਹੈ ਜ਼ਿਆਦਾਤਰ?
ਹਾਂਜੀ ਹਾਂ, ਹਾਂ ਜੀ ਹਾਂ ਹਾਂ। ਇਹਨਾਂ ਨੂੰ ਬਸ ਜ਼ਿਆਦਾਤਰ ਤਾਂ ਜੀ ਕੋਈ ਬਸ ਢਿੱਲ ਮੱਠ ਦੀ, ਮੂੰਹ ਖੁਰਦੀ ਜ਼ਿਆਦਾ ਐਸੀ ਜਿਹੀ ਬਿਮਾਰੀ ਆਉਂਦੀ ਆ। ਉਹ ਛੇਤੀ ਵੈਸੇ ਭੇਡ ਨੂੰ ਨਾ ਘੱਟੇ ਆ ਜੀ, ਬੱਕਰੀ ਨੂੰ ਜ਼ਿਆਦੇ ਆ।
ਠੀਕ, ਘੱਟ ਹੀ ਹੈ। ਠੀਕ ਹੈ,
ਬੱਕਰੀ ਨੂੰ ਜ਼ਿਆਦੇ ਪੈਣ ਕਾਰਨ ਇਹ ਲੈਤੇ ਨੇ ਜੀ।
ਠੀਕ ਹੈ।
ਆਹ ਚੱਕਰ ਆ ਜੀ।
ਅੱਛਾ।
ਹਾਂ, ਕਿਉਂ ਬੱਕਰੀ ਨੂੰ ਨਾ ਬਾਹਲੀ ਪੈਣ ਲੱਗ ਗਈ, ਥਣਾਂ ਦੀ ਪੈਣ ਲੱਗ ਗਈ ਜੀ, ਊਂ ਬਿਮਾਰੀ ਪੈ ਜਾਂਦੀਆਂ ਨੇ ਬਹੁਤ ਤਰ੍ਹਾਂ ਦੀਆਂ ਉਹ ਆ ਜੀ।
ਠੀਕ ਹੈ। ਇਸ ਤਰ੍ਹਾਂ ਉਹ ਹੋਇਆ ਹੈ।
ਹਾਂ ਜੀ ਹਾਂ।
ਠੀਕ ਹੈ।
ਬਾਕੀ ਕੁਛ ਇਹਨਾਂ ਦਾ ਸ਼ੌਂਕ ਸੀ, ਬਾਕੀ ਐ ਹੁਣ ਪਤਾ ਹੌਲੀ ਹੌਲੀ ਪਤਾ ਲੱਗੀ ਜਾਊਗਾ ਜੀ।
ਠੀਕ ਹੈ। ਹੌਲੀ ਹੌਲੀ ਪਤਾ ਲੱਗ ਜੂਗਾ।
ਹਾਂ ਜੀ ਹਾਂ।
ਕਿੰਨਾ ਸਾਲ ਹੋ ਗਿਆ ਲਈਏ ਹੁਣ?
ਨਾ, ਇਹਨਾਂ ਨੂੰ ਚਾਰ ਕੁ ਮਹੀਨੇ ਹੋਏ ਨੇ ਜੀ ਆਪਣੇ ਲਵੇ।
ਚਾਰ ਕੁ ਮਹੀਨੇ ਹੋਏ ਨੇ।
ਹਾਂ ਜੀ ਹਾਂ।
ਠੀਕ ਆ, ਚਲੋ ਵਧੀਆ। ਤੇ ਬੱਕਰੀਆਂ ਦਾ ਵੀ ਤੁਹਾਡਾ ਕੰਮ ਪਹਿਲਾਂ ਚੱਲਦਾ ਸੀ, ਹੁਣ ਨਾਲ ਆਹ ਪਾ ਲਿਆ, ਯਾਨੀ ਦੋਨੇ ਪਾਸਿਓਂ ਕਹਿਣੇ ਵੀ ਠੀਕ ਹੈ।
ਹਾਂ ਜੀ ਹਾਂ ਜੀ ਹਾਂ ਹਾਂ। ਹਾਂ ਜੀ ਹਾਂ ਹਾਂ ਹਾਂ।
ਚਲੋ ਠੀਕ ਆ, ਤੇ ਚਲੋ ਕੋਈ ਗੱਲ ਨਹੀਂ। ਆਪਾਂ ਨੂੰ ਜੇ ਮਤਲਬ ਕਿ ਆਪਾਂ ਨੂੰ ਫਾਰਮ 'ਚ ਰੱਖਣ 'ਚ ਤਾਂ ਕੋਈ ਬੜਾ ਫਾਇਦਾ ਨਹੀਂ।
ਹਾਂ ਜੀ, ਦੋ ਚਾਰ ਤੋਂ। ਹਾਂ ਜੀ, ਫਾਇਦਾ ਵੀ ਆ, ਫਾਇਦਾ ਫਾਇਦਾ ਐ ਆ ਜੀ, ਜਿਹੜਾ ਬੰਦਾ ਅੰਦਰੋਂ ਦਿਲੋਂ ਸਾਂਭੋ ਨਾ ਜੀ। ਹੁਣ ਵਿੱਚ ਫਾਰਮ ਵਾਲੇ ਦੇਖ ਵਿੱਚ ਦੇਖਦੇ ਸੀ ਵੀ ਵੀਡੀਓ ਵਿੱਚ ਛੇਤੀ ਛੇਤੀ ਬੰਦੇ ਵਿਆਹ ਨਹੀਂ ਜਾਂਦੇ ਇਹਨਾਂ ਕਰਕੇ ਜੀ, ਵਿਆਹ ਵੀ ਰਿਸ਼ਤੇਦਾਰੀ 'ਚ ਹਾਂ ਜੀ ਜਾਇਆ ਨਹੀਂ ਜਾਂਦਾ, ਕਿਉਂ ਉਹਨਾਂ ਨੂੰ ਪਤਾ, ਉਹਨਾਂ ਨੂੰ ਅੰਦਰੋਂ ਚਾਅ ਜੀ।
ਹੂੰ ਹੂੰ ਮਤਲਬ ਕਿ ਆ ਰਿਸ਼ਤੇਦਾਰੀ 'ਚ ਨਹੀਂ ਜਾਇਆ ਜਾਂਦਾ।
ਜਦੋਂ ਜਿਹੜੇ ਬੰਦੇ ਨੂੰ ਅੰਦਰੋਂ ਚਾਅ, ਸੱਚੇ ਮਨ ਨਾਲ ਮਿਹਨਤ ਕਰੂ, ਉਹਨੂੰ ਰੱਬ ਮਾਲਕ ਆਪੇ ਫਲ ਪਾਉਂਦਾ ਜੀ।
ਠੀਕ ਹੈ, ਠੀਕ ਠੀਕ ਹੈ।
ਆਹ ਚੱਕਰ ਆ ਜੀ। ਹੁਣ ਜੇ ਇਹ ਲੈ ਲਈਆਂ, ਇਹਨਾਂ ਦੇ ਪੈਸੇ ਲਾ ਤੇ ਇਹਨਾਂ ਦੀ ਦੇਖਭਾਲ ਨਹੀਂ ਕਰਾਂਗੇ, ਉਹ ਫਿਰ ਫਸਲ ਵਾਲੀ ਕੰਮ ਆ ਜੀ। ਜੇ ਇਹੋ ਜਿਹਾ ਸਾਂਭ ਲਾਂਗੇ ਫਸਲ ਨੂੰ, ਉਹੋ ਜਿਹੀ ਆਪਣਾ ਮੁੱਲ ਦੇ ਜਾਂਦੀ ਜੀ।
ਠੀਕ ਹੈ, ਉਹੋ ਜਿਹੀ ਹੋ ਜਾਂਦਾ।
ਹਾਂ ਜੀ।
ਠੀਕ ਹੈ। ਚਲੋ ਲਈ ਹੁਣ ਕਿੰਨੀਆਂ ਕੁ ਸੂਈਆਂ ਨੇ ਜਦੋਂ ਲੈਣ ਤੋਂ ਬਾਅਦ ਕਿੰਨਾ ਕੁ ਇਹਨਾਂ ਨੇ ਵਾਧਾ ਕੀਤਾ?
ਆਪਣੇ ਲਵੇ ਸੂਈਆਂ ਲਈਆਂ ਤੋਂ ਬਾਅਦ ਹੀ ਸੂਪੀਆਂ ਅੰਤਰ ਵੀ ਦਸ ਬਾਰਾਂ ਭੇਡਾਂ ਜੀ।
ਕਿੰਨੇ ਕੁ ਲਈਆਂ ਨੇ?
ਇਹ ਹੈਗੇ ਨੇ ਚੌਂਤੀ ਨਗ ਲੈਤੇ ਦੀ ਜੀ ਵੱਡੇ।
ਚੌਂਤੀ ਨਗ ਲਏ ਨੇ।
ਹਾਂ ਜੀ।
ਚਲੋ ਠੀਕ ਹੈ, ਇਕੱਠੇ ਦਾ।
ਬੱਤੀ ਭੇਡਾਂ ਦੀ ਦੋ ਮੀਡੇ ਸੀਗੇ ਜੀ।
ਠੀਕ ਹੈ, ਚਲੋ ਵਧੀਆ।
ਹਾਂ ਹਾਂ ਜੀ। ਕੁਛ ਹੌਲੀ ਹੌਲੀ ਬਸ ਵਧੀ ਜਾਣਗੇ ਜੀ ਹੁਣ, ਬਾਕੀ ਹੌਲੀ ਹੌਲੀ ਹੋਰ ਵਧਾਈ ਜਾਵਾਂਗੇ ਨਾਲ ਨਾਲ।
ਚਲੋ ਜੀ। ਹੂੰ ਹੂੰ ਠੀਕ ਹੈ ਜੀ।
ਹਾਂ ਜੀ।
ਚਲੋ ਜੀ, ਇਹ ਨੇ ਸਾਡੇ ਕਰਮੁਦੀਨ ਜੀ। ਦੇਖੋ ਇਹਨਾਂ ਦਾ ਕੰਮ ਭੇਡਾਂ ਦਾ, ਇਹਨਾਂ ਨੇ ਸਾਰਾ ਤੁਹਾਨੂੰ ਜਾਣਕਾਰੀ ਦਿੱਤੀ। ਜੇ ਕਿਸੇ ਵੀਰ ਭਾਈ ਨੇ ਰੱਖਣੇ, ਦੋ ਚਾਰ ਤੋਂ ਕੰਮ ਸਟਾਰਟ ਕਰੇ ਤੇ ਉਸ ਤੋਂ ਬਾਅਦ ਚਾਰਨ ਦੇ ਵਿੱਚ ਥੋੜਾ ਵੱਧ ਫਾਇਦਾ, ਜੇ ਘਰੇ ਰੱਖਣਾ ਤਾਂ ਇਹਨਾਂ ਦੇ ਵਾਸਤੇ ਮੂੰਗਫਲੀ ਦਾ ਨੀਰਾ, ਮੂੰਗਫਲੀ ਦਾ ਨੀਰਾ ਇਸਤੇਮਾਲ ਹੁੰਦਾ ਗਾ, ਜੰਡੀ ਦੀ ਪੱਤੀ, ਹਾਂਜੀ, ਇਹ ਇਹ ਪਾ ਕੇ ਕਰ ਸਕਦੇ ਹਾਂ।
ਹਾਂ ਜੀ ਹਾਂ। ਹਾਂ ਜੀ ਹਾਂ। ਮੂੰਗਫਲੀ ਦਾ ਨੀਰਾ ਜੀ, ਮੂੰਗਫਲੀ ਦਾ ਨੀਰਾ, ਜੰਡੀ ਦੀ ਪੱਤੀ, ਇਹੋ ਜਿਹਾ ਕੁਛ ਦਾਣੇ ਧੁੱਪੇ ਸਭ ਸਿੱਟੀ ਚੱਲੇ ਜੀ। ਹਾਂ ਜੀ ਹਾਂ।
ਦੂਸਰੇ ਉਹਦੇ ਆਪਣੇ ਬਾਈ ਦਾ ਨਾਂ ਕੀ ਸੀਗਾ?
ਸਾਧਰੂ ਜੀ।
ਸਤਰੂਦੀਨ।
ਹਾਂ ਜੀ।
ਉਹਨਾਂ ਨੇ ਬੱਕਰੀਆਂ ਬਾਰੇ ਸਮਝਾਇਆ ਬਹੁਤ ਵਧੀਆ, ਉਹਨਾਂ ਨੇ ਵੀ ਸਹੀ ਜਵਾਬ ਦਿੱਤੇ, ਨਸਲਾਂ ਵੀ ਦਿਖਾਈਆਂ ਨੇ ਉਹਨਾਂ ਨੇ ਕਈ ਸਾਨੂੰ, ਤੇ ਉਹਨਾਂ ਨੇ ਆਪਣਾ ਇਹੀ ਦੱਸਿਆ ਵੀ ਉਹਨਾਂ ਵਾਸਤੇ ਵੀ ਖਾਦ ਖੁਰਾਕ ਉਹਨਾਂ ਨੇ ਵੀ ਦੱਸੀ ਸੀ।
ਹਾਂ ਜੀ। ਹਾਂ ਜੀ ਹਾਂ।
ਉਹ ਬੱਕਰੀ ਦੀ ਖਾਦ ਖੁਰਾਕ ਕਿਹੜੀ ਹੈ, ਥੋੜਾ ਤੁਸੀਂ ਦੱਸ ਦਿਓ।
ਹਾਂ ਜੀ। ਬੱਕਰੀਆਂ ਦੀ ਜ਼ਿਆਦਾਤਰ ਜੀ ਬਸ ਆਹੀ ਬੱਕਰੀ ਦਾ ਊਂ ਵੈਸੇ ਹੀ ਜਿਹਨੇ ਹੁਣ ਬੱਕਰੀਆਂ ਸ਼ੌਂਕ ਨਾਲ ਵਧੀਆ ਰੱਖਣੀਆਂ ਨੇ, ਉਹਦਾ ਬਾਰਾਂ ਮਹੀਨੇ ਤੀਹ ਦਿਨ ਘਰੋਂ ਭਾਲਦੀ ਭਾਲਦੇ ਨੇ, ਚਾਹੇ ਬਾਹਰ ਜਾਣ ਚਾਹੇ ਨਾ ਜਾਣ ਜੀ।
ਘਰੇ।
ਠੀਕ ਆ ਕਿ ਨਹੀਂ? ਹੁਣ ਬਾਹਰ ਇੰਨਾ ਚਰਾ ਹੈ ਨਹੀਂ ਬੱਕਰੀਆਂ ਦਾ, ਬੱਕਰੀਆਂ ਦਾ ਤਾਂ ਇੱਕ ਬਾਹਰ ਬਸ ਗੇੜਾ ਹੀ ਆ ਵੀ ਐ ਟਾਈਮ ਪਾਸ ਕਰੇ ਜਾਂਦੇ ਨੇ, ਰਾਜ ਦੀ ਦਾ ਘਰੇ ਆ ਕੀ ਹੈ ਜੀ।
ਠੀਕ ਠੀਕ ਹੈ।
ਖਾਦ ਖੁਰਾਕ ਵੀ ਵਾ ਮੱਕੀ, ਛੋਲਿਆਂ ਦਾ ਚੋਕਰ, ਕਣਕ, ਇਹ ਚੀਜ਼ਾਂ ਰਲਾ ਕੇ ਪਾਈ ਜਾਣ ਜੀ।
ਹਾਂ,
ਜਿਵੇਂ ਛੋਟੇ ਬੱਚੇ ਹੋ ਗਏ, ਉਹਨਾਂ ਨੂੰ ਜੰਡੀ ਜੁੰਡੀ ਦੀ ਪੱਤੀ, ਆਹ ਚੀਜ਼ ਹੈ ਜੀ, ਜਾਂ ਗਮਾਰੇ ਦਾ ਨੀਰਾ, ਗਰਮੀਆਂ ਦੇ ਵਿੱਚ ਮੂੰਗਫਲੀ ਦਾ ਨੀਰਾ, ਸਿਆਲ ਦੇ ਵਿੱਚ ਗਮਾਰੇ ਦਾ ਨੀਰਾ।
ਠੀਕ ਠੀਕ
ਇਹ ਨੀਰੇ ਵੀ ਜੀ ਮੌਸਮ ਦੇ ਹਿਸਾਬ ਨਾਲ ਪੈਂਦੇ ਨੇ।
ਠੀਕ ਠੀਕ।
ਐਂ ਆਪਾਂ ਸਿਆਲ 'ਚ ਯਾਰ ਗਰਮੀਆਂ 'ਚ ਗਮਾਰੇ ਦਾ ਨੀਰਾ ਪਾਈ ਜਾਵੇ, ਸਿਆਲ 'ਚ ਤਾਂ ਬੱਕਰੀ ਖਾ ਲੈਂਦੀ ਜੀ, ਗਰਮੀ ਜਾ ਕੇ ਔਖਾ ਕਰਦਾ ਜੀ, ਗਰਮ ਗਰਮ ਹੁੰਦਾ ਜੀ।
ਗਰਮ ਹੁੰਦਾ ਉਹ। ਓਕੇ,
ਗਰਮੀਆਂ ਦੇ ਵਿੱਚ ਐਂ ਮੂੰਗੀ ਦਾ ਨੀਰਾ ਚੱਲੀ ਜਾਂਦਾ ਜੀ।
ਠੀਕ ਹੈ, ਠੀਕ।
ਹਾਂ।